ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹਿਲਾਂ ਅਸਤੀਫਾ ਦੇਣਗੇ, ਫਿਰ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾਉਣਗੇ ਤੇ ਉਸ ਤੋਂ ਬਾਅਦ ਕਿਤੇ ਜਾ ਕੇ ਈਡੀ ਦੇ ਅੱਗੇ ਪੇਸ਼ ਹੋਣਗੇ। ਇਹ ਵੱਡਾ ਬਿਆਨ ਜਿਹੜਾ ਹੈ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ ਤੰਜ ਕੱਸਦੇ ਹੋਏ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹ ਸੁਣੀ ਸੀ ਗੱਲ, ਪਰ ਹੁਣ ਦੇਖਣ ਨੂੰ ਮਿਲ ਰਹੀ ਆ। ਅਰਵਿੰਦ ਕੇਜਰੀਵਾਲ ਜੀ ਜੋ ਕਿ ਕੱਟੜ ਬੇਈਮਾਨ, ਜਿਹੜੇ ਕਿ ਕੱਟੜ ਕਰਪਟ, ਕੱਟੜ ਲੁਟੇਰੇ ਮੰਨੇ ਜਾਂਦੇ ਨੇ, ਉਹ ਹੁਣ ਕਹਿ ਰਹੇ ਆ ਕਿ ਮੈਂ ਪ੍ਰੋਟੈਸਟ ਕਰਨਾ ਹੈ। ਪ੍ਰੋਟੈਸਟ ਕਾਹਦਾ ਕਰਨਾ ਹੈ? ਕਿ ਈਡੀ ਮੈਨੂੰ ਕਰਪਸ਼ਨ ਦੇ ਚਾਰਜਿਸ ਅੰਦਰ ਕਿਉਂ ਬੁਲਾ ਰਹੀ ਆ, ਇਸ ਕਰਕੇ ਮੈਂ ਬੀਜੇਪੀ ਦੇ ਖਿਲਾਫ ਜਾ ਕੇ ਵਿਰੋਧ ਕਰੂੰਗਾ। ਫਿਰ ਕਹਿੰਦਾ ਬੀਜੇਪੀ ਡਰੀ ਹੋਈ ਹੈ, ਬੀਜੇਪੀ ਡਰੀ ਹੋਈ ਹੈ। ਭਰਾ, ਅਸੀਂ ਤੇ ਬਿਲਕੁਲ ਡਰੇ ਹੋਏ ਹਾਂ। ਐਡੇ ਕਰਪਟ ਬੰਦੇ ਤੋਂ ਡਰਨਾ ਚਾਹੀਦਾ, ਐਡੇ ਬੇਈਮਾਨ ਬੰਦੇ ਤੋਂ ਡਰਨਾ ਚਾਹੀਦਾ, ਐਡੇ ਲੁਟੇਰੇ ਤੋਂ ਹਰੇਕ ਨੂੰ ਡਰਨਾ ਚਾਹੀਦਾ। ਮੈਂ ਤੇ ਸਭ ਦੇਸ਼ ਵਾਸੀਆਂ ਨੂੰ ਕਹਿੰਦਾ ਏ, ਇਹਨਾਂ ਲੁਟੇਰਿਆਂ ਤੋਂ, ਇਹਨਾਂ ਬੇਈਮਾਨਾਂ ਤੋਂ, ਇਹਨਾਂ ਕਰਪਟ ਲੋਕਾਂ ਤੋਂ ਡਰੋ, ਕਿਉਂਕਿ ਇਹਨਾਂ ਨੇ ਤਾਂ ਸਾਰੇ ਡਰ ਖੌਫ ਲਾਤੇ ਨੇ। ਅਰਵਿੰਦ ਕੇਜਰੀਵਾਲ ਜੀ ਕਿਉਂ ਭੱਜ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਹੇਮੰਤ ਸੋਰੇਨ ਵਰਗੂ ਪਹਿਲਾਂ ਉਹਨਾਂ ਨੂੰ ਵੀ ਬੜੀ ਭੱਜਣ ਦੀ ਕੋਸ਼ਿਸ਼ ਕੀਤੀ। ਹੇਮੰਤ ਸੋਰੇਨ ਜੀ ਨੇ ਆਖਰ 'ਚ ਖੁਦ ਰਿਜ਼ਾਈਨ ਕੀਤਾ, ਕਿਸੇ ਨੇ ਕਿਹਾ ਨਹੀਂ, ਕਿਉਂਕਿ ਪਤਾ ਸੀ ਸਬੂਤ ਇੰਨੇ ਪੁਖਤਾ ਹੈ, ਬਚ ਨਹੀਂ ਸਕਦਾ। ਅਰਵਿੰਦ ਕੇਜਰੀਵਾਲ ਜੀ ਨੂੰ ਪਤਾ ਹੈ, ਉਹ ਇੱਕ ਕਮਿਸ਼ਨਰ ਰਹੇ ਨੇ ਇਨਕਮ ਟੈਕਸ ਦੇ, ਭਾਵੇਂ ਐਡੀਸ਼ਨਲ ਹੀ ਰਹੇ ਹੋਣ, ਪਰ ਉਹ ਇਹ ਜਾਣਦੇ ਨੇ ਕਿ ਮਨੀਸ਼ ਸਿਸੋਦੀਆ ਜੀ ਦੇ ਖਿਲਾਫ, ਸੰਜੇ ਸਿੰਘ ਜੀ ਦੇ ਖਿਲਾਫ ਜਿਹੜੇ ਕੋਰਟ 'ਚ ਪੁਖਤਾ ਸਬੂਤ ਦਿੱਤੇ ਗਏ, ਮਨੀ ਟ੍ਰੇਲ ਕਰੋੜਾਂ ਰੁਪਏ ਦੀ ਦਿੱਤੀ ਗਈ, ਉਹਦੇ ਚੱਲਦੇ ਮਨੀ ਉਹ ਬਚ ਨਹੀਂ ਸਕਦੇ, ਸਬੂਤਾਂ ਨੂੰ ਫੇਸ ਨਹੀਂ ਕਰ ਸਕਦੇ, ਇਹਨਾਂ ਸਬੂਤਾਂ ਦਾ ਜਵਾਬ ਨਹੀਂ ਦੇ ਸਕਦੇ, ਇਸ ਕਰਕੇ ਉਹ ਅਰੈਸਟ ਹੋਣਗੇ। ਮੈਨੂੰ ਅਰਵਿੰਦ ਕੇਜਰੀਵਾਲ ਜੀ ਦੇ ਇੱਕ ਨਜ਼ਦੀਕੀ ਸਾਥੀ, ਜਿਹੜੇ ਉਹਨਾਂ ਤੋਂ ਦੋ ਨੰਬਰ ਮੰਨੇ ਜਾਂਦੇ ਨੇ, ਉਹਨਾਂ ਨੇ ਦੱਸਿਆ ਕਿ ਅਰਵਿੰਦ ਕੇਜਰੀਵਾਲ ਜੀ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਇੱਕ ਮੀਟਿੰਗ ਬੁਲਾ ਰਹੇ ਐਮਐਲਏਆਂ ਦੀ, ਉਸ ਦੇ ਅੰਦਰ ਉਹ ਆਪਣੀ ਧਰਮ ਪਤਨੀ ਨੂੰ ਫਿਰ ਤੋਂ ਕੋਸ਼ਿਸ਼ ਕਰ ਰਹੇ ਨੇ ਮੁੱਖ ਮੰਤਰੀ ਬਣਵਾਉਣ ਦੀ, ਔਰ ਅਗਰ ਸਭ ਨੇ ਸਹਿਮਤੀ ਦੇ ਦਿੱਤੀ, ਉਹ ਇਸ ਗੱਲ ਦਾ ਰੋਣਾ ਧੋਣਾ ਕਰਨਗੇ ਕਿ ਦੇਖੋ ਮੇਰੇ ਤੇ ਵਿਪਤਾ ਆ ਗਈ ਆ, ਤੇ ਫਿਰ ਉਹ ਆਪਣੀ ਧਰਮ ਪਤਨੀ ਨੂੰ ਪਹਿਲਾਂ ਮੁੱਖ ਮੰਤਰੀ ਬਣਵਾਉਣਗੇ ਤੇ ਫਿਰ ਈਡੀ ਦੇ ਸਾਹਮਣੇ ਪੇਸ਼ ਹੋਣਗੇ। ਹਾਲਾਤ ਇਹ ਬਣ ਗਏ ਨੇ ਅੱਜ ਕੱਲ੍ਹ ਕਿ ਅਰਵਿੰਦ ਕੇਜਰੀਵਾਲ ਜੀ ਆਪਣੀ ਧਰਮ ਪਤਨੀ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਸਾਰੀ ਲੜਾਈ ਲੜਦੇ ਪਏ ਆ, ਪ੍ਰਦਰਸ਼ਨ ਕਰਕੇ ਲੋਕਾਂ ਦਾ ਧਿਆਨ ਹਟਾ ਰਹੇ ਨੇ।
ਤਾਂ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਜੋ ਵੱਡਾ ਬਿਆਨ ਦਿੱਲੀ ਦੇ ਮੁੱਖ ਮੰਤਰੀ ਨੂੰ ਲੈ ਕੇ ਦਿੱਤਾ ਗਿਆ ਕਿ ਹੁਣ ਇਸ ਤੇ ਸਿਆਸਤ ਭਖੇਗੀ ਜਾਂ ਫਿਰ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਜ਼ਰੂਰ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਸਿਆਸਤ ਵਿੱਚ ਭੂਚਾਲ ਆ ਸਕਦਾ ਹੈ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।